ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਪਣੇ 13 ਦੇ 13 ਉਮੀਦਵਾਰ ਪੰਜਾਬ ਦੇ ਸਿਆਸੀ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ ਤੇ ਉੱਥੇ ਹੀ ਉਮੀਦਵਾਰ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਆਪਣਾ ਚੋਣ ਪ੍ਰਚਾਰ ਵੀ ਕਰ ਰਹੇ ਨੇ। ਉੱਥੇ ਜੇਕਰ ਗੱਲ ਕਰੀਏ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਬਿਕਰਮਜੀਤ ਸਿੰਘ ਖਾਲਸਾ ਦੀ, ਤਾਂ ਬਿਕਰਮਜੀਤ ਸਿੰਘ ਖਾਲਸਾ ਲਗਾਤਾਰ ਚੋਣ ਪ੍ਰਚਾਰਾਂ ਦੇ ਵਿੱਚ ਰੁੱਝੇ ਹੋਏ ਨੇ। ਅੱਜ ਅਮਲੋਹ ਦੇ ਵਿੱਚ ਜਾ ਕੇ ਉਹਨਾਂ ਤੋਂ ਵੱਖ-ਵੱਖ ਵਾਰਡਾਂ ਦੇ ਵਿੱਚ ਮੀਟਿੰਗ ਕੀਤੀ ਗਈ ਹੈ ਤੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਲੋਕਾਂ ਦੀਆਂ ਦਿੱਕਤਾਂ ਵੀ ਸੁਣੀਆਂ ਨੇ ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਵਿਰੋਧੀ ਧਿਰਾਂ ਦੇ ਉੱਤੇ ਜੰਮ ਕੇ ਨਿਸ਼ਾਨੇ ਵੀ ਸਾਧੇ ਨੇ। ਬਿਕਰਮਜੀਤ ਸਿੰਘ ਖਾਲਸਾ ਨੇ ਕਿਹਾ ਕਿ ਪੰਜਾਬ ਦੇ ਵਿੱਚ ਸਰਕਾਰ ਨਾਮ ਜਿਹੀ ਕੋਈ ਵੀ ਚੀਜ਼ ਨਹੀਂ ਹੈ, ਜਿੰਨੇ ਵੀ ਵਿਕਾਸ ਕਾਰਜ ਹੋਏ ਨੇ ਸਾਰੇ ਅਕਾਲੀ ਦਲ ਦੇ ਸਮੇਂ ਤੇ ਹੀ ਹੋਏ ਨੇ। ਉਸ ਤੋਂ ਇਲਾਵਾ ਉਹਨਾਂ ਨੇ ਵਿਰੋਧੀ ਧਿਰਾਂ ਦੇ ਉੱਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਚਾਹੇ ਕਾਂਗਰਸ ਹੋਵੇ, ਆਮ ਆਦਮੀ ਪਾਰਟੀ ਹੋਵੇ ਜਾਂ ਫਿਰ ਭਾਜਪਾ, ਇਹ ਸਾਰੀਆਂ ਨੇ ਪੰਜਾਬ ਦੇ ਨਾਲ ਧੋਖਾ ਕੀਤਾ ਹੈ।
ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਆ। ਵੱਧ ਅਧਿਕਾਰਾਂ ਦੇ ਮਸਲੇ, ਕਿਸਾਨੀਆਂ ਦੇ ਮਸਲੇ, ਬੰਦੀ ਸਿੰਘਾਂ ਦੇ ਮਸਲੇ, ਡਿਵੈਲਪਮੈਂਟ ਦੇ ਮਸਲੇ, ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੇ ਮਸਲੇ, ਇਹਨਾਂ ਸਾਰੇ ਮਸਲਿਆਂ ਦੇ ਉੱਤੇ ਅਸੀਂ ਇਲੈਕਸ਼ਨ ਲੜਨ ਜਾ ਰਹੇ ਹਾਂ ਕਿ ਇਹਨਾਂ ਸਾਰੀਆਂ ਚੀਜ਼ਾਂ ਦਾ ਹੱਲ ਸ਼੍ਰੋਮਣੀ ਅਕਾਲੀ ਦਲ ਆ। ਸਮੇਂ-ਸਮੇਂ ਤੇ ਅਕਾਲੀ ਦਲ ਦੀਆਂ ਸਰਕਾਰਾਂ ਰਹੀਆਂ ਨੇ, ਲੇਕਿਨ ਪੰਜਾਬ ਦੇ ਆਹ ਹਾਲਾਤ ਨਹੀਂ ਹੋਏ ਜੋ ਹੁਣ ਨੇ। ਇੱਥੇ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ। ਸੋ ਮੈਂ ਇਸ ਗੱਲ ਦਾ ਤੁਹਾਨੂੰ ਯਕੀਨ ਦਿਵਾਉਣਾ ਕਿ ਲੋਕ ਸਭਾ ਦੇ ਵਿੱਚ ਪਹੁੰਚ ਕੇ ਸਟੇਟ ਦੇ ਸਾਰੇ ਮੁੱਦੇ ਜਿਹੜੇ ਉਹ ਚੱਕਾਂਗੇ। ਮੈਂ ਸਾਰੇ ਵਿਧਾਨ ਸਭਾ ਹਲਕਿਆਂ ਵਿੱਚ ਘੁੰਮਦਾ, ਜੋ ਜੋ ਵੀ ਸੈਂਟਰ ਗਵਰਨਮੈਂਟ ਨਾਲ ਰਿਲੇਟਡ ਗੱਲਾਂ ਮੇਰੇ ਧਿਆਨ ਵਿੱਚ ਆਈ ਜਾਂਦੀਆਂ ਨੇ, ਉਹ ਅਸੀਂ ਨੋਟ ਕਰੀ ਜਾਂਦੇ ਹਾਂ। ਉਹ ਜੋ ਇੱਥੇ ਕਹਾਂਗੇ ਉਹੀ ਸੰਸਦ ਦੇ ਵਿੱਚ ਕਹਾਂਗੇ, ਕੋਈ ਕਿਸੇ ਗੱਲ ਦਾ ਬਦਲਾਅ ਨਹੀਂ ਆਉਂਦਾ। ਬਾਕੀ ਸਾਰੀਆਂ ਹੀ ਪਾਰਟੀਆਂ ਇੱਥੇ ਆ ਕੇ ਕੁਝ ਹੋਰ ਬੋਲਦੀਆਂ ਨੇ, ਅਗਲੀ ਸਟੇਟ 'ਚ ਹੋਰ ਬੋਲਦੀਆਂ ਤੇ ਦਿੱਲੀ ਜਾ ਕੇ ਕੁਝ ਹੋਰ ਬੋਲਦੀਆਂ। ਸੋ ਮੈਂ ਬੇਨਤੀ ਕਰੂੰਗਾ ਕਿ ਸਾਰੇ ਮਸਲੇ ਮੇਰੇ ਧਿਆਨ ਵਿੱਚ ਨੇ। ਡਿਵੈਲਪਮੈਂਟ ਸਾਡਾ ਮੁੱਦਾ ਵਾ। ਪੰਜਾਬ 'ਚ ਜੇ ਕਿਸੇ ਨੇ ਡਿਵੈਲਪਮੈਂਟ ਕੀਤੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਆ। ਜਦੋਂ ਦੇ ਅਸੀਂ ਸਰਕਾਰ ਛੱਡ ਕੇ ਗਏ ਆ, ਨਾ ਅਕਾਲੀ ਦਲ ਨੇ ਕੁਝ, ਨਾ ਕਾਂਗਰਸ ਨੇ ਕੁਝ ਨਹੀਂ ਕੀਤਾ, ਨਾ ਆਮ ਪਾਰਟੀ ਨੇ ਕੀਤਾ, ਸਭ ਕੁਝ ਅਕਾਲੀ ਦਲ ਨੇ ਕੀਤਾ। ਸੋ ਮੈਂ ਬੇਨਤੀ ਕਰੂੰਗਾ ਕਿ ਡਟ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ। ਮੈਂ ਇਸ ਸੀਟ ਤੇ ਜਿੱਤ ਦਰਜ ਕਰੂੰਗਾ ਔਰ ਇੱਥੋਂ ਦੇ ਮਸਲੇ, ਮੰਗਾਂ, ਲੋੜਾਂ ਲੋਕ ਸਭਾ 'ਚ ਉਠਾਊਂਗਾ। ਸਰਕਾਰ ਨਾਂ ਦੀ ਪੰਜਾਬ 'ਚ ਕੋਈ ਚੀਜ਼ ਨਹੀਂ ਹੈ। ਲਾਅ ਐਂਡ ਆਰਡਰ ਬਿਲਕੁਲ ਫੇਲ ਹੈ। ਸਰਕਾਰ ਨਾ ਚੱਲ ਰਹੀ ਹੈ, ਨਾ ਚਲਾਉਣੀ ਆਉਂਦੀ ਹੈ। ਤਜਰਬੇ ਦੀ ਵੱਡੀ ਕਮੀ ਹੈ, ਤਾਂ ਹੀ ਇਹ ਹਾਲਾਤ ਬਣੇ।
ਜਿੱਤ ਕੇ ਫਤਿਹਗੜ੍ਹ ਸਾਹਿਬ ਨੂੰ ਕੀ ਦੇਣ ਜਾ ਰਹੇ ਹੋ?
ਫਤਿਹਗੜ੍ਹ ਸਾਹਿਬ ਵਾਸਤੇ ਸਾਡਾ ਚੋਣ ਮਨੋਰਥ ਪੱਤਰ ਥੋੜੇ ਦਿਨਾਂ ਦੇ ਵਿੱਚ ਆ ਜਾਣਾ, ਉਹਦੇ ਵਿੱਚ ਸਭ ਕੁਝ ਕਲੀਅਰ ਹੋ ਜਾਊਗਾ। ਮੈਂ ਅੱਜ ਨਹੀਂ ਕੁਝ ਕਹਿ ਸਕਦਾ। ਜੋ ਜੋ ਵੀ ਅਸੀਂ ਇਸ ਸ਼ਹੀਦਾਂ ਦੀ ਧਰਤੀ ਦੇ ਨਾਂ ਤੇ ਲੋਕ ਸਭਾ ਫਤਿਹਗੜ੍ਹ ਸਾਹਿਬ ਹਲਕੇ ਦਾ ਨਾਮ ਆ, ਇੱਥੇ ਵਾਸਤੇ ਇੱਕ ਵਿਸ਼ੇਸ਼ ਪੈਕੇਜ ਜਿਹੜਾ ਅਸੀਂ ਚੋਣ ਮਨੋਰਥ ਪੱਤਰ ਜਾਰੀ ਕਰਾਂਗੇ, ਉਹ ਅਸੀਂ ਬਣਾ ਰਹੇ ਹਾਂ ਔਰ ਇੱਕ ਵੱਖਰੀ ਕਿਸਮ ਦੀ ਜਿਹੜੀ ਦਿੱਖ ਇਸ ਹਲਕੇ ਨੂੰ ਮਿਲੂਗੀ।
ਦਲ ਬਦਲੂ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ ਕਿੱਧਰ ਪਾਰਟੀ ਦੇ?
ਖੜਨਾ ਤੇ ਖੜੇ ਰਹਿਣ 'ਚ ਬੜਾ ਅੰਤਰ ਆ। ਸੋ ਮੈਂ ਇਹੀ ਬੇਨਤੀ ਕਰੂੰਗਾ ਸੰਗਤ ਨੂੰ ਕਿ ਜਿਹੜੇ ਲੋਕ ਸੱਤਾ ਦੇ ਪਿੱਛੇ ਭੱਜ ਰਹੇ ਨੇ ਉਹਨਾਂ ਦੀ ਪਛਾਣ ਕਰੋ। ਜਿਹੜੇ ਲੋਕ ਇੱਕ ਜਗ੍ਹਾ ਖੜੇ ਨੇ, ਜਿਹੜੇ ਆਪਣੀ ਪਾਰਟੀ ਦੇ ਨਹੀਂ ਹੋਏ, ਉਹ ਕਿਸੇ ਦੇ ਨਹੀਂ ਹੋ ਸਕੇ। ਦਲ ਬਦਲਣਾ ਕੋਈ ਬਹੁਤੀ ਵਧੀਆ ਗੱਲ ਨਹੀਂ ਹੈਗੀ। ਖੜਨਾ ਤੇ ਖੜੇ ਰਹਿਣਾ ਤੇ ਜੁੜਨਾ ਤੇ ਜੁੜੇ ਰਹਿਣ 'ਚ ਬੜਾ ਭਾਰੀ ਅੰਤਰ ਹੈ, ਕਿਸੇ ਕਿਸੇ ਦੇ ਹਿੱਸੇ 'ਚ ਆਉਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜੋ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਫਤਿਹਗੜ੍ਹ ਸਾਹਿਬ ਪਾਰਲੀਮੈਂਟ ਦੇ ਉਮੀਦਵਾਰ ਨੇ ਵਿਕਰਮ ਸਿੰਘ ਖਾਲਸਾ ਜੀ, ਉਹਨਾਂ ਦੇ ਨਾਲ ਸਾਡੇ ਜੋ ਪਾਰਲੀਮੈਂਟ ਹਲਕਾ ਫਤਿਹਗੜ੍ਹ ਸਾਹਿਬ ਦੇ ਕੋਆਰਡੀਨੇਟਰ ਨੇ ਫਤਿਹ ਸਿੰਘ ਮਹਿਤਪੁਰੀ ਜੀ, ਦੋਨਾਂ ਦੀਆਂ ਅੱਜ ਮੀਟਿੰਗਾਂ ਸੀ ਬਹੁਤ ਵਧੀਆ ਅਮਲੋਹ ਸ਼ਹਿਰ ਦੇ ਵਿੱਚ ਵੱਖ ਵੱਖ ਵਾਰਡਾਂ ਦੇ ਵਿੱਚ, ਉਹਨਾਂ ਵਾਰਡਾਂ ਦੀ ਬਹੁਤ ਸ਼ਾਨਦਾਰ ਚੰਗੀਆਂ ਮੀਟਿੰਗਾਂ ਹੋਈਆਂ ਨੇ। ਹਰ ਇੱਕ ਵਾਰਡ ਦੇ ਵਿੱਚ ਲੱਡੂਆਂ ਤੋਲਿਆ ਗਿਆ, ਉਹਨਾਂ ਨੂੰ ਜੋਖਿਆ ਗਿਆ ਅਤੇ ਸੰਗਤ ਦਾ ਬਹੁਤ, ਬੀਬੀਆਂ, ਨੌਜਵਾਨ ਵੀਰ, ਬੱਚੇ ਸਾਰੇ ਬਹੁਤ ਵੱਡੀ ਗਿਣਤੀ 'ਚ ਆਏ ਸੀ। ਸੋ ਰੈਲੀਆਂ ਇੱਕ ਵੱਡੇ ਇਕੱਠ ਦੇ, ਜੋ ਮੀਟਿੰਗਾਂ ਸੀ, ਵੱਡੇ ਇਕੱਠ ਦੇ ਰੂਪ ਵਿੱਚ ਧਾਰਨ ਕਰ ਗਈਆਂ। ਸੋ ਜੋ ਵਿਕਾਸ ਅਮਲੋਹ ਸ਼ਹਿਰ ਦੀ ਗੱਲ ਕਰ ਲਈ, ਖਾਸ ਕਰਕੇ ਜੋ ਪਿਛਲੇ 50 ਸਾਲ ਪਹਿਲਾਂ ਕੋਈ ਵਿਕਾਸ ਨਹੀਂ ਹੋਇਆ, ਅਕਾਲੀ ਦਲ ਦੀ ਸਰਕਾਰ ਵੇਲੇ ਸੀਵਰੇਜ, ਪੀਣ ਵਾਲਾ ਪਾਣੀ, ਸੜਕਾਂ, ਸਟਰੀਟ ਲਾਈਟਾਂ ਦਾ ਪ੍ਰਬੰਧ ਹੋਇਆ, ਉਰੇ ਬਹੁਤ ਵੱਡਾ ਕਾਇਆਕਲਪ ਹੋਈ ਹੈ। ਸੋ ਇਸ ਕਰਕੇ ਇਸੇ ਤਰ੍ਹਾਂ ਵੀ ਅੱਜ ਸਾਰਿਆਂ ਨੇ ਇਹ ਮਤਲਬ ਵਿਸ਼ਵਾਸ ਦਵਾਇਆ ਕਿ ਅਸੀਂ ਆਉਂਦੀ ਪਾਰਲੀਮੈਂਟ ਚੋਣਾਂ ਅਮਲੋਹ ਸ਼ਹਿਰ ਤੋਂ, ਅਮਲੋਹ ਹਲਕੇ ਤੋਂ ਜਿਤਾ ਕੇ ਭੇਜਾਂਗੇ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੇ ਹੱਥ ਮਜ਼ਬੂਤ ਕਰਾਂਗੇ ਅਤੇ 1 ਤਰੀਕ ਨੂੰ ਵੋਟਾਂ ਦੀ ਸਾਰਿਆਂ ਨੂੰ ਅਪੀਲ ਬੇਨਤੀ ਕਰ ਰਹੇ ਹਾਂ ਅਤੇ ਮੈਂ ਸਮਝਦਾ ਕਿ ਅਸੀਂ ਵੱਡੀ ਲੀਡ ਨਾਲ ਜਿੱਤਾਂਗੇ। ਇੱਥੋਂ ਜਿੱਤ ਕੇ ਖਾਲਸਾ ਦੇ ਪਾਰਲੀਮੈਂਟ ਪਹੁੰਚਾਵਾਂਗੇ ਅਤੇ ਸਾਡੇ ਪੰਜਾਬ ਅਤੇ ਸਾਡੇ ਹਲਕਿਆਂ ਦੀ ਸਮੱਸਿਆ ਨੂੰ ਪਹਿਲ ਦੇ ਆਧਾਰ 'ਤੇ ਹੱਲ ਕੀਤਾ ਜਾਊਗਾ। ਧੰਨਵਾਦ।